ਇਹੀ ਹਾਲ ਸੁੱਖ ਬਿਲਾਸ ਦਾ ਹੋਣਾ ਗਾ, ਨਾ ਸੁੱਖ ਬਿਲਾਸ ਅੱਜ ਢਹੇ, ਨਾ ਢਹੇ ਕੱਲ੍ਹ। ਪਰ ਇੱਕ ਇਹ ਲੱਗਦਾ ਗਾ ਲੋਕਾਂ ਨੂੰ ਕਿ ਇਹ ਬੜੀ ਫੇਵਰ ਦੇ ਵਿੱਚ ਆ ਮੁੱਖ ਮੰਤਰੀ ਕਿ ਬੇਅਦਬੀਆਂ ਕਰਾਈਆਂ ਤੇ ਲੋਕ ਉਹਨੂੰ ਉਸ ਤੋਂ ਛੱਡ ਕੇ ਵਗ ਗਏ। ਜੇ ਭਾਈ ਉਹਨੇ ਬੇਅਦਬੀਆਂ ਕਰਾਈਆਂ ਤੇ ਕਿਉਂ ਨਹੀਂ ਜੇਲ੍ਹ ਦੇ ਵਿੱਚ ਸੁੱਟਿਆ? ਕਿਉਂ ਨਹੀਂ ਪਰਚਾ ਹੁੰਦਾ? ਕਿਉਂ ਨਹੀਂ ਹਨੀਪ੍ਰੀਤ ਤੇ ਪਰਚਾ ਹੁੰਦਾ? ਕਿਉਂ ਨਹੀਂ ਸੌਦਾ ਵਾਲੇ ਸਾਧ ਤੇ ਪਰਚਾ ਹੁੰਦਾ? ਫਿਰ ਕਿਉਂ ਨਹੀਂ ਇਹਨਾਂ ਬਾਦਲ ਕਿਆਂ ਤੇ ਪਰਚਾ ਹੁੰਦਾ? ਅੱਜ ਮਸਲਾ ਗਾ ਜਿਹੜਾ ਪੰਜਾਬ ਦਾ ਗਾ, ਪਰ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਤੇ ਸੁਖਬੀਰ ਸਿੰਘ ਬਾਦਲ ਆ, ਜਾਣੀ ਕਿ ਆਪਸ ਦੇ ਵਿੱਚ ਇੰਨੇ ਉਲਝੇ ਪਏ ਆ, ਉਹ ਉਹਨੂੰ ਸਟੇਜ ਤੇ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ, ਉਹ ਉਹਦੇ ਚੁਟਕਲੇ ਬਣਾਈ ਜਾ ਰਿਹਾ, ਉਹ ਉਹਦੇ ਬਣਾ ਰਿਹਾ। ਗੱਲ ਪੰਜਾਬ ਦੀ ਮੁੱਦਿਆਂ ਦੀ ਹੋਣੀ ਸੀ, ਗੱਲ ਨਸ਼ਿਆਂ ਦੀ ਹੋਣੀ ਸੀ, ਗੱਲ ਬੇਰੁਜ਼ਗਾਰੀ ਦੀ ਹੋਣੀ ਸੀ, ਗੱਲ ਗਰੀਬ ਦੀ ਹੋਣੀ ਸੀ, ਪਰ ਗਰੀਬ ਵਾਲੀ ਝਾਤੀ ਕੌਣ ਮਾਰੇ? ਜਦੋਂ ਪਤੰਦਰ ਬਹਿ ਜਾਂਦੇ ਜਿਹੜੇ ਕੁਰਸੀਆਂ ਤੇ, ਇੱਕ ਦੂਜੇ ਦੇ ਖੰਭ ਖਿਲਾਰਨ ਤੱਕ ਜਾਂਦੇ ਆ। ਮੈਂ ਤੁਹਾਨੂੰ ਭਗਵੰਤ ਮਾਨ ਦਾ ਬਿਆਨ ਵੀ ਸੁਣਾਉਂਗਾ। ਇੱਕ ਸਾਲ ਹੋ ਗਿਆ ਉਹਨੂੰ ਇਹ ਗੱਲ ਕਹਿੰਦਿਆਂ ਨੂੰ ਕਿ ਸੁੱਖ ਬਿਲਾਸ ਦੇ ਅੰਦਰ ਜਿਹੜੀ ਜੇਬੀਸੀ ਮਸ਼ੀਨ ਚੱਲੇਗੀ, ਉਹਨੂੰ ਢਾਵਾਂਗੇ, ਉਹਦਾ ਸਕੂਲ ਬਣਾਵਾਂਗੇ, ਉਹ ਗਰੀਬਾਂ ਦੇ ਲਈ ਵਰਤਾਂਗੇ, ਉਹ ਜਾਂ ਫਲਾਨੇ ਲਈ ਵਰਤਾਂਗੇ। ਪਰ ਅਜੇ ਹੋਇਆ ਕੁਝ ਨਹੀਂ, ਕੱਖ ਨਹੀਂ ਹੋਇਆ। ਦੂਜੇ ਪਾਸੇ ਇਸ ਤੇ ਟਿੱਪਣੀ ਕਰਦੇ ਸੁਖਬੀਰ ਬਾਦਲ ਨੇ ਕਿਹਾ, ਜੇ ਹਿੰਮਤ ਹੈ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਸੁੱਖ ਬਿਲਾਸ ਕੰਨੀ ਵੇਖ ਕੇ ਵਿਖਾਵੇ। ਹੁਣ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਗਰੀਬਾਂ ਦੇ ਘਰ ਢਾਏ ਜਾ ਰਹੇ ਆ ਤੇ ਕਹਿੰਦੇ ਨਸ਼ੇ ਸੌਦਾਗਰਾਂ ਦੇ ਘਰ ਢਾਏ ਜਾ ਰਹੇ ਆ। ਸਭ ਤੋਂ ਵੱਡਾ ਨਸ਼ਾ ਸੌਦਾਗਰ ਆ ਬਿਕਰਮ ਸਿੰਘ ਮਜੀਠੀਆ, ਫੜਿਆ ਹੋਇਆ, ਜੇਲ੍ਹ ਦੇ ਵਿੱਚ ਬੰਦ ਆ, ਜਿਹੜਾ ਕਿ ਬਹੁਤ ਕਰੋੜੀ ਭੋਲਾ, ਜਗਦੀਸ਼ ਸਿੰਘ ਭੋਲੇ ਨੇ ਨਾਂ ਲਿਆ। ਖੁਦ ਮੁੱਖ ਮੰਤਰੀ ਕਹਿੰਦੇ ਆ ਕਿ ਉਹਨੇ ਚਿੱਟਾ ਵੇਚਿਆ, ਪੰਜਾਬ ਦੇ ਵਿੱਚ ਸੱਥਰ ਵਸਾਏ ਆ, ਚਿੱਟੀਆਂ ਚੁੰਨੀਆਂ ਕੀਤੀਆਂ ਸਾਡੀਆਂ ਮਾਵਾਂ ਦੀਆਂ। ਇਹ ਭਗਵੰਤ ਮਾਨ ਦਾ ਬਿਆਨ ਆ, ਪੰਜਾਬ ਦੇ ਮੁੱਖ ਮੰਤਰੀ ਦਾ। ਜੇ ਭਾਈ ਉਹਨੇ ਚਿੱਟੀਆਂ ਚੁੰਨੀਆਂ ਵਸਾਈਆਂ ਨੇ ਤੇ ਫਿਰ ਉਹਦੇ ਘਰ ਦੇ ਉੱਪਰ ਬੁਲਡੋਜ਼ਰ ਕਿਉਂ ਨਹੀਂ ਚੱਲਦਾ? ਇਹ ਵੱਡਾ ਸਵਾਲ ਆ ਲੋਕਾਂ ਦਾ। ਭਗਵੰਤ ਮਾਨ ਜੀ, ਉਹਦੇ ਘਰ ਉੱਤੇ ਬੁਲਡੋਜ਼ਰ ਕਿਉਂ ਨਹੀਂ ਚੱਲਦਾ ਤੇ ਸੁੱਖ ਬਿਲਾਸ ਅਜੇ ਤੱਕ ਕਿਉਂ ਨਹੀਂ ਢਹਿਆ, ਕਿਉਂ ਨਹੀਂ ਬੁਲਡੋਜ਼ਰ ਚੱਲਿਆ? ਤੁਸੀਂ ਆਪ ਕਿਹਾ ਗਾ ਕਿ ਸੁੱਖ ਬਿਲਾਸ ਦੇ ਵਿੱਚ ਹਰ ਇੱਕ ਮਹਿੰਗੇ ਮਹਿੰਗੇ, ਜਿਹੜਾ ਕਿ 7-7 ਲੱਖ ਰੁਪਏ ਦਾ ਇੱਕ ਦਾ ਜਿਹੜਾ ਹੋਟਲ ਦਾ ਜਿਹੜਾ ਕਿਰਾਇਆ ਗਾ, ਇੱਕ ਕਮਰੇ ਦਾ 7 ਲੱਖ ਰੁਪਈਆ। ਇਹ ਤੁਹਾਨੂੰ ਮੈਂ ਵੀਡੀਓ ਵੀ ਸੁਣਾਉਣਾ ਮੁੱਖ ਮੰਤਰੀ ਦੀ। ਪਰ ਨਾ ਮਜੀਠੀਏ ਨੂੰ ਕੁਛ ਹੋਣਾ ਗਾ, ਨਾ ਸੁਖਬੀਰ ਬਾਦਲ ਨੂੰ ਹੋਣਾ ਗਾ, ਤੇ ਰਗੜੀ ਜਾਂਦੀ ਆ ਆਮ ਜਨਤਾ। ਆਮ ਜਨਤਾ ਇੱਕ ਜ਼ਰੂਰ ਨਾਅਰੇ ਮਾਰ ਲਾ, ਇੱਕ ਗਰੀਬ ਜਨਤਾ ਜ਼ਰੂਰ ਜਿਹੜੇ ਮੂਹਰੇ ਬੈਠ ਕੇ ਨਾਅਰੇ ਮਾਰ ਸਕਦੇ ਆ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਸਕਦੇ ਆ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ, ਉਹ ਚਾਹੇ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਕੋਈ ਹੋਰ ਹੋਵੇ।
ਪਰ ਨਿਕਲਣਾ ਕੱਖ ਨਹੀਂ। ਪਹਿਲਾਂ ਤੁਹਾਨੂੰ ਮੈਂ ਭਗਵੰਤ ਮਾਨ ਦਾ ਬਿਆਨ ਸੁਣਾ ਦੇਵਾਂ, ਜੋ ਬਿਆਨ ਦਿੱਤਾ ਸੀ, ਤੇ ਫਿਰ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਲੱਗਦਾ ਕਿ ਇਹ ਕੁਝ ਹੋ ਜਾਊਗਾ। ਬਿਆਨ ਸੁਣਾਉਣੇ ਆ ਤੇ ਜਿਹੜਾ ਕਿ ਇਹ ਲਗਾਤਾਰ ਜਿਹੜਾ ਇੱਕ ਸਾਲ ਤੋਂ ਕਿਹਾ ਜਾ ਰਿਹਾ ਮੁੱਖ ਮੰਤਰੀ ਵੱਲੋਂ ਕਿ ਜੀ ਅੱਜ ਘਰ ਢਾਹ ਦਾਂਗੇ, ਅੱਜ ਸੁੱਖ ਵਿਲਾਸ ਦਾ ਤੁਹਾਨੂੰ ਖੁਸ਼ਖਬਰੀ ਦੇ ਦਾਂਗੇ, ਕੱਲ੍ਹ ਨੂੰ ਦੇ ਦਾਂਗੇ, ਪਰ ਇੱਕ ਸਾਲ ਤੋਂ ਬਾਦਲ ਕਿਆ ਕੰਨੀ ਮੂੰਹ ਕਾਹਤੋਂ ਨਹੀਂ ਕੀਤਾ ਜਾਂਦਾ? ਇੱਕ ਮਜੀਠੀਆ ਜ਼ਰੂਰ ਫੜਿਆ ਹੋਇਆਗਾ, ਪਰ ਦੂਸਰੇ ਪਾਸੇ ਜਿਹੜਾ ਕਿ ਉਹਤੇ ਇਲਜ਼ਾਮ ਲੱਗਦੇ ਆ NDPS act ਦੇ ਜਿਹੜਾ ਤਹਿਤ, ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ?
ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜਿਹੀ, ਉਹ ਤੇ ਚੜ੍ਹ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨੇ, ਊਈਂ ਕਰੀ ਜਾਂਦੇ ਐ। ਮੈਸਾਂ ਨੂੰ, ਗਾਵਾਂ ਨੂੰ, ਲੋਕ ਤਾਂ ਹੈ ਨਹੀਂ ਹੁਣ। ਲੋਕ ਤਾਂ ਕਦੋਂ ਦੇ ਚਲੇ ਗਏ ਸੀ। ਜਦੋਂ ਤੋਂ ਬੇਅਦਬੀ ਕਰਾਈ ਸੀ, ਲੋਕ ਤਾਂ ਉਦੋਂ ਦੇ ਚਲੇ ਗਏ ਸੀ। ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ। ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ। ਆ ਥੋੜ੍ਹੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ।
ਆ ਬਿਆਨ ਤੁਹਾਨੂੰ ਮੈਂ ਸੁਣਾ ਦਿੱਤਾ ਕਿ ਸੁਖਬੀਰ ਬਾਦਲ ਨੇ ਇਹ ਗੱਲ, ਭਗਵੰਤ ਮਾਨ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ, ਕਿ ਬੇਅਦਬੀਆਂ ਕਰਾਈਆਂ ਤੇ ਲੋਕ ਉਹਨੂੰ ਉਸ ਤੋਂ ਛੱਡ ਕੇ ਵਗ ਗਏ। ਜੇ ਭਾਈ ਉਹਨੇ ਬੇਅਦਬੀਆਂ ਕਰਾਈਆਂ ਤੇ ਕਿਉਂ ਨਹੀਂ ਜੇਲ੍ਹ ਦੇ ਵਿੱਚ ਸੁੱਟਿਆ? ਕਿਉਂ ਨਹੀਂ ਪਰਚਾ ਹੁੰਦਾ? ਕਿਉਂ ਨਹੀਂ ਹਨੀਪ੍ਰੀਤ ਤੇ ਪਰਚਾ ਹੁੰਦਾ? ਕਿਉਂ ਨਹੀਂ ਸੌਦਾ ਵਾਲੇ ਸਾਧ ਤੇ ਪਰਚਾ ਹੁੰਦਾ? ਫਿਰ ਕਿਉਂ ਨਹੀਂ ਇਹਨਾਂ ਬਾਦਲ ਕਿਆਂ ਤੇ ਪਰਚਾ ਹੁੰਦਾ? ਇਹ ਵੱਡੇ ਸਵਾਲ ਆ। ਤੁਸੀਂ ਕਿਹਾ ਕਿ ਹੋਟਲ ਦੇ ਪਿੱਛੇ 7 ਲੱਖ ਦਾ ਕਿਰਾਇਆ ਗਾ, ਕਿ ਉਹਦੇ ਤੇ JCB machine ਦਾ ਮੈਂ ਕਲੱਚ ਛੱਡ ਦੂੰਗਾ, ਢਾਉਣ ਵਾਲਾ ਗਾ। ਸਾਲ ਹੋ ਗਿਆ ਇਹ ਗੱਲਾਂ ਕਰਦਿਆਂ ਨੂੰ ਤੇ ਸਰਕਾਰ ਦੇ ਮੈਨੂੰ 8-9 ਮਹੀਨੇ ਰਹਿ ਗਏ ਆ, 9 ਮਹੀਨੇ ਰਹਿ ਗਏ ਹੋਣਗੇ ਸਰਕਾਰ ਦੇ। ਇਹ ਕਦੋਂ ਸੁੱਖ ਵਿਲਾਸ ਢਹੂਗਾ ਤੇ ਕਦੋਂ ਲੋਕਾਂ ਨੂੰ ਜਿਹੜਾ ਇਹ ਗੱਲਾਂ ਵਾਅਦੇ ਕੀਤੇ ਸੀ ਤੇ 24 ਘੰਟਿਆਂ ਦਾ ਵਾਅਦਾ ਕੀਤਾ ਸੀ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਸੀ ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ। ਦੱਸੋ ਭਾਈ, ਕਿਹੜਾ ਬੰਦਾ ਇੱਕ ਦਿੱਤਾ? ਪ੍ਰਦੀਪ ਕਲੇਰ ਦੇ 164 ਦੇ ਬਿਆਨ ਦਰਜ ਨੇ ਕਿ ਹਨੀਪ੍ਰੀਤ ਸੌਦਾ ਸਾਧ ਨੇ 40 ਮੈਂਬਰੀ ਕਮੇਟੀ ਬਣਾਈ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ।
ਤੇ ਪਰ ਅਜੇ ਤੱਕ ਨਾ ਸੌਦਾ ਸਾਧ ਫੜਿਆ ਗਿਆ, ਨਾ ਹਨੀਪ੍ਰੀਤ ਫੜੀ ਗਈ ਤੇ ਨਾ ਹੀ ਕੋਈ ਹੋਰ ਫੜਿਆ ਗਿਆ। ਇਹੀ ਹਾਲ ਸੁੱਖ ਬਿਲਾਸ ਦਾ ਹੋਣਾਗਾ, ਨਾ ਸੁੱਖ ਬਿਲਾਸ ਅੱਜ ਢਹੇ ਨਾ ਢਹੇ ਕੱਲ੍ਹ। ਪਰ ਇੱਕ ਇਹ ਲੱਗਦਾਗਾ ਲੋਕਾਂ ਨੂੰ ਕਿ ਇਹ ਬੜੀ ਫੇਵਰ ਦੇ ਵਿੱਚ ਇਹ ਬਿਆਨ ਦੇ ਦਿੱਤਾ, ਪਤਾ ਨਹੀਂ ਹੁਣ ਸੁਖਬੀਰ ਬਾਦਲ ਨੂੰ ਫਾਂਸੀ ਲੱਗ ਜੂਗੀ, ਪਤਾ ਨਹੀਂ ਹੁਣ ਕੁਝ ਹੋ ਜੂਗਾ। ਕੁਝ ਨਹੀਂ ਹੋਣਾ ਭਰਾਵੋ, ਮੈਨੂੰ ਲੱਗਦਾਗਾ ਲੋਕਾਂ ਨੇ ਸਰਕਾਰ ਨੂੰ ਬੜੀਆਂ ਉਮੀਦਾਂ ਅਤੇ ਆਸਾਂ ਦੇ ਨਾਲ ਲਿਆਂਦਾ ਸੀ ਕਿ ਭਗਵੰਤ ਮਾਨ ਆਹ ਕੁਝ ਕਰੂਗਾ, ਆਹ ਵੀ ਕਰੂਗਾ, ਆਹ ਵੀ ਕਰੂਗਾ, ਤੇ ਪਰ ਅੱਜ ਹੋਇਆ ਕੁਝ ਨਹੀਂ। ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ ਕਿ ਭਗਵੰਤ ਮਾਨ ਨੇ ਜੋ ਗੱਲਾਂ ਕਹੀਆਂ, ਉਹਨਾਂ ਕਿੰਨੇ ਕੁ ਵਾਅਦਿਆਂ ਤੇ ਖਰੇ ਉਤਰੇ ਆ, ਸਿਰਫ ਗਰੀਬਾਂ ਦੇ ਘਰ ਢਾਏ ਆ। ਦੂਸਰੀ ਨਾਲ ਖਬਰ ਮੈਂ ਇਹ ਜੁੜੀ ਆ, ਹੁਣ ਅੰਮ੍ਰਿਤਪਾਲ ਸਿੰਘ ਦੇ ਉੱਪਰ ਕਿੰਨੀ ਬਹਿਸ ਹੋ ਰਹੀ ਆ। ਅੱਜ ਕਈ ਚੈਨਲ ਆ ਡਿਬੇਟ ਕਰ ਰਹੇ ਆ, ਡਿਬੇਟ ਹੋਣੀ ਵੀ ਚਾਹੀਦੀ ਆ। ਮਨੁੱਖੀ ਅਧਿਕਾਰਾਂ ਦਾ ਜਿਹੜਾ ਇੱਕ ਗਲਾ ਘੁੱਟਿਆ ਜਾ ਰਿਹਾ, ਲੋਕਤੰਤਰ ਦਾ ਇੱਕ ਗਲਾ ਘੁੱਟਿਆ ਜਾ ਰਿਹਾ, ਤੇ ਉਹਦੇ ਵਿੱਚ ਜਦੋਂ ਡਿਬੇਟ ਦੇ ਹੁੰਦਾ, ਪੱਤਰਕਾਰਾਂ ਨੂੰ ਵੀ ਇਹ ਹੁੰਦਾ ਕਿ ਅਸੀਂ ਡਿਬੇਟ ਰੱਖੀਏ, ਤੇ ਉਹਦੇ ਵਿੱਚ ਇੱਕ ਚਾਗਲ ਜਿਹਾ ਬੰਦਾ ਇਹ ਲਿਆਉਂਦੇ ਆ, ਕੋਈ ਆ ਦੋਰਾਹਾ ਦਰੂਹਾ ਗਾ, ਉਹਨੇ ਰੌਲਾ ਪਾਉਣਾ ਹੁੰਦਾ, ਨਾ ਉਹਨੂੰ ਕੱਖ ਦਾ ਪਤਾ, ਨਾ ਉਹਦੇ ਮੂੰਹ ਆ, ਨਾ ਉਹਦੇ ਸਿਰ ਆ, ਤੇ ਉਹਨੇ ਫਲਾਨਾ ਮਾਰਤਾ ਜੀ, ਉਹਨੇ ਧਮਕਾ ਮਾਰਤਾ, ਉਹਨੇ ਬਲੌਕ ਕੀਤਾ ਸੀ, ਦੀਪ ਸਿੱਧੂ ਨੇ ਫਲਾਨਾ ਕੀਤਾ ਸੀ। ਆਹ ਗੱਲਾਂ ਨੇ ਉਹਦੇ ਕੋਲ ਚਾਰ, ਕੱਖ ਦਾ ਪਤਾ ਨਹੀਂ। ਇਹੋ ਜਿਹੇ ਜਿਹੜਾ ਮੀਡੀਆ ਵਾਲੇ ਆ, ਉਸੇ ਬੰਦੇ ਨੂੰ ਕਿ ਸਾਡੇ ਵਿਊ ਆਉਣਗੇ, ਜਾਣ ਜਾਣ ਚੜਾਉਂਦੇ ਆ ਉਸ ਬੰਦੇ ਨੂੰ, ਜਾਣ ਜਾਣ ਲੈ ਕੇ ਆਉਂਦੇ ਆ ਕਿ ਉਹ ਸੰਘ ਪਾੜ ਪਾੜ ਬੋਲਦਾ। ਹਾਲ ਇਹ ਮੀਡੀਏ ਦਾ ਹੋਇਆ ਪਿਆ ਅੱਜ ਕਿ ਜਿਹੜੇ ਬੰਦੇ ਨੂੰ ਘਰੇ ਕੋਈ ਪੁੱਛਦਾ ਨਹੀਂ, ਜਿਹੜਾ ਘਰੇ ਕੋਈ ਜਾਣਦਾ ਨਹੀਂ, ਜਿਹਨੂੰ ਘਰੇ ਗਾਲਾਂ ਪੈਂਦੀਆਂ ਨਿੱਤ, ਉਹਨੂੰ ਡਿਬੇਟ ਤੇ ਚੱਕ ਲਿਆਉਂਦੇ ਆ। ਕੀ ਆ ਉਹਦੇ ਪੱਲੇ, ਐ ਤਾਂ ਦੱਸ ਦਿਓ। ਗੁਰਸਿੱਖ ਉਹ ਨਹੀਂ, ਦਾੜ੍ਹੀ ਮੁੱਛ ਉਹਦੇ ਨਹੀਂ, ਘੋਨਾ ਮੋਨਾ ਉਹ ਆ, ਤੇ ਉਹ ਸਿੱਖਾਂ ਦੇ ਮਸਲੇ ਦੇ ਵਿੱਚ ਉਹਨੂੰ ਲਿਆਉਣ ਦਾ ਕੀ ਫਾਇਦਾ ਹੈਗਾ? ਤੇ ਉਹਨੂੰ ਕਹਦੇ ਇੱਕ ਮਾਈਕ ਲੈ ਲਓ ਭਾਈ, ਉਹਨੂੰ ਕਹਦੇ ਆਪਦਾ ਮਾਈਕ ਚੱਕ ਕੇ ਤੁਰਿਆ ਫਿਰਿਆ ਕਰ, ਬੋਲੀ ਜਾਇਆ ਕਰ। ਤੇ ਇਹੋ ਜਿਹੀ ਸਾਡੀ ਪੰਜਾਬ ਸਰਕਾਰ ਆ, ਪੁਲਿਸ ਆ, ਤੇ ਉਹੋ ਜਿਹੇ ਸ਼ਿਕੰਜੇ ਉਹਨਾਂ ਤੇ ਕਿਉਂ ਨਹੀਂ ਕੱਸਦੀ? ਪਤਾ ਨਹੀਂ ਉਹਨੂੰ ਵਰਤਣ ਵਾਸਤੇ ਜਿਹੜਾ ਰੱਖਿਆ ਹੋਇਆ ਹੈਗਾ, ਬੋਲਣ ਵਾਸਤੇ ਰੱਖਿਆ ਕਿ ਤੁਸੀਂ ਭਾਈ ਰੌਲਾ ਪਾਈ ਜਾਓ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਨਹੀਂ ਛੱਡਣਾ। ਜਾਂ ਇਹ ਗੱਲ ਹੋ ਸਕਦੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ, ਤੋਤੀ ਬਦਮਾਸ਼ ਵਰਗੇ ਆ ਪੰਜ ਸੱਤ ਜਾਣੇ, ਇਹਨਾਂ ਦੇ ਪੱਲੇ ਧੱਲੇ ਕੁਝ ਨਹੀਂ। ਇੱਕ ਉਹ ਜਿਹੜਾ ਅੰਮ੍ਰਿਤਪਾਲ ਸਿੰਘ ਤੋਂ ਹਾਰਿਆ ਗਾ, ਕੋਈ ਦੁਆਬੀ ਦੁਆਬੀ ਆ, ਉਹ ਪਿਸਤੌਲ ਪਾ ਕੇ ਰੱਖੂਗਾ, ਜਿਉਣਾ ਮੋੜ ਬਣ ਕੇ ਰਹੂ ਹਰ ਵਕਤ। ਉਹ ਕਿਤੇ ਕਿਸੇ ਨਾਲ ਲੜ ਪਿਆ, ਕਿਤੇ ਉਹਨੂੰ ਫੋਨ ਲਾ ਲਿਆ, ਉਹਦੇ ਉਹਨੂੰ ਫੋਨ ਲਾ ਲਿਆ, ਕਿਤੇ ਉਹਦੇ ਨਾਲ ਲੜ ਪਿਆ। ਕੱਲ੍ਹ ਮੱਖੂ ਨਾਲ ਲੜੀ ਜਾਂਦਾ ਸੀ। ਮੱਖੂ ਨੇ ਚੰਗੀ ਉਹਦੀ ਮੰਜੀ ਠੱਪੀ ਹਰਪ੍ਰੀਤ ਸਿੰਘ ਮੱਖੂ ਨੇ ਕਿ ਮੈਂ ਤੇਰੇ ਕਹੇ ਤੇ ਦਰਖਾਸਤ ਦੇਊਂਗਾ। ਕਿ ਮੱਖੂ ਨਿਆਣਾ ਗਾ?
ਫਿਰ ਹੱਸੂਗਾ, ਦੰਦ ਕੱਢੂਗਾ ਖੁਸਰਿਆਂ ਵਾਂਗੂ। ਤੇ ਇਸ ਗੱਲ ਕਰਕੇ ਜਿਹੜਾ ਸਾਰਾ ਕੁ ਵਰਤਾਰਾ ਹੋ ਰਿਹਾ, ਇਹ ਖਿਚੜੀ ਪੱਕ ਰਹੀ ਆ ਜਾਂ ਘੁਲ ਰਹੀ ਆ, ਕੀ ਹੋ ਰਿਹਾ, ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।